ਸਟਾਰਟ। ਮਿਸਰ ਦੁਨੀਆ ਦੇ ਦੂਸਰੇ ਵੱਡੇ ਮਹਾਂਦੀਪ ਅਫਰੀਕਾ ਦੇ ਉੱਤਰ-ਪੂਰਬ ਵਿੱਚ ਸਥਿਤ ਇੱਕ ਚਰਚਿਤ ਤੇ ਸੱਭਿਅਤਾ ਦੀ ਅਮੀਰੀ ਨਾਲ ਲਬਰੇਜ਼ ਦੇਸ਼ ਹੈ। ਦੁਨੀਆ ਦੀ ਸਭ ਤੋਂ ਵੱਡੀ ਨਦੀ ਨੀਲ ਇਸ ਦੇ ਕੋਲੋਂ ਦੀ ਲੰਘਦੀ ਹੈ। ਮਿਸਰ ਨੂੰ ਉੱਥੋਂ ਦੀ ਭਾਸ਼ਾ ਵਿੱਚ ਇਜਿਪਟ ਆਖਦੇ ਹਨ, ਜਿਸ ਦਾ ਭਾਵ ਨਦੀ ਦਾ ਵਰਦਾਨ ਹੈ। ਸੰਸਾਰ ਦੀਆਂ ਅਨੇਕਾਂ ਪ੍ਰਾਚੀਨ ਸੱਭਿਅਤਾਵਾਂ ਇੱਥੇ ਵਿਕਸਿਤ ਹੋਈਆਂ। ਮਿਸਰ ਦੀ ਸੱਭਿਅਤਾ ਅੱਜ ਤੋਂ ਲਗਭਗ 5000 ਸਾਲ ਪੂਰਬ ਉਸ ਸਮੇਂ ਵਿਕਸਿਤ ਹੋਈ, ਜਦੋਂ ਸਾਡੇ ਦੇਸ਼ ਵਿੱਚ ਸਿੰਧ ਘਾਟੀ ਦੀ ਸੱਭਿਅਤਾ ਪ੍ਰਫੁੱਲਿਤ ਹੋ ਰਹੀ ਸੀ। ਨੀਲ ਨਦੀ ਕਰਕੇ ਮਿਸਰ ਇੱਕ ਉਪਜਾਊ ਦੇਸ਼ ਸੀ। ਖੇਤੀ ਅਤੇ ਪਸ਼ੂ ਪਾਲਣ ਜਨਤਾ ਦਾ ਧੰਦਾ ਸੀ। ਖੇਤੀ ਉਪਜ ਚੰਗੀ ਹੋਣ ਕਰਕੇ ਦੂਜੇ ਦੇਸ਼ਾਂ ਨਾਲ ਵਪਾਰ ਦੇ ਮੌਕੇ ਖੂਬ ਵਿਕਸਿਤ ਸਨ। ਮਿਸਰ ਨਿਵਾਸੀ ਪ੍ਰਾਕਿਰਤਿਕ ਪ੍ਰਤੀਕਾਂ, ਖਾਸ ਕਰਕੇ ਸੂਰਜ ਦੇ ਪੁਜਾਰੀ ਸਨ। ਉਹ ਪੁਨਰ ਜਨਮ ਵਿੱਚ ਵਿਸ਼ਵਾਸ ਰੱਖਦੇ ਸਨ। ਉਹਨਾਂ ਦਾ ਵਿਸ਼ਵਾਸ ਸੀ ਕਿ ਮੌਤ ਤੋਂ ਬਾਅਦ ਵਿਅਕਤੀ ਦੀ ਆਤਮਾ ਜਿਉਂਦੀ ਰਹਿੰਦੀ ਹੈ ਤੇ ਕਦੀ ਵੀ ਮ੍ਰਿਤ ਸਰੀਰ ਵਿੱਚ ਪ੍ਰਵੇਸ਼ ਕਰ ਸਕਦੀ ਹੈ। ਇਸੇ ਲਈ ਉਹ ਸ਼ਾਹੀ, ਧਾਰਮਿਕ ਅਤੇ ਅਮੀਰ ਸ਼ਖਸੀਅਤਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਸਰੀਰ ਸੰਭਾਲ ਕੇ ਰੱਖਦੇ ਸਨ। ਮਿਸਰ ਨਿਵਾਸੀਆਂ ਨੇ ਮ੍ਰਿਤ ਸਰੀਰ ਨੂੰ ਸੰਭਾਲਣ ਲਈ ਇੱਕ ਵਿਸ਼ੇਸ਼ ਵਿਗਿਆਨਿਕ ਵਿਧੀ ਦਾ ਵਿਕਾਸ ਕੀਤਾ, ਜਿਸ ਵਿੱਚ ਉਹ ਮਸਾਲਿਆਂ ਅਤੇ ਰਸਾਇਣਾਂ ਦੀ ਵਰਤੋਂ ਕਰਦੇ। ਸੈਕੰਡ ਪੈਰਾਗ੍ਰਾਫ ਲਿਖਾਂਗੇ ਜੀ। Ready, start. ਉਹ ਮ੍ਰਿਤ ਸਰੀਰ ਵਿੱਚੋਂ ਗਲਣ ਸੜਨ ਵਾਲੇ ਤੱਤ ਕੱਢ ਕੇ ਵਿਭਿੰਨ ਪ੍ਰਕਾਰ ਦੇ ਮਸਾਲੇ ਅਤੇ ਰਸਾਇਣ ਪਾ ਦਿੰਦੇ ਸਨ ਅਤੇ ਇਸ ਰਸਾਇਣਾਂ ਵਿੱਚ ਭਿਗੋਈਆਂ ਪੱਟੀਆਂ ਲਪੇਟ ਕੇ ਸਰੀਰ ਨੂੰ ਢੱਕ ਦਿੰਦੇ।
ਇਸ ਤਰ੍ਹਾਂ ਸੁਰੱਖਿਅਤ ਕੀਤੀ ਲਾਸ਼ ਨੂੰ ਮੰਮੀ ਦਾ ਨਾਂ ਦਿੱਤਾ ਜਾਂਦਾ। ਡੰਡੇ। ਇਹਨਾਂ ਦੀ ਸੰਭਾਲ ਲਈ ਵਿਸ਼ੇਸ਼ ਸ਼ਾਨਦਾਰ ਭਵਨ ਬਣਾਏ ਜਾਂਦੇ। ਡੰਡੇ। ਇਹਨਾਂ ਸੁਰੱਖਿਆ ਘਰਾਂ ਨੂੰ ਪਿਰਾਮਿਡ ਕਿਹਾ ਜਾਂਦਾ। ਡੰਡੇ। ਸਭ ਤੋਂ ਵੱਡਾ ਪਿਰਾਮਿਡ ਮਿਸਰ ਦੀ ਰਾਜਧਾਨੀ ਕਾਹਿਰਾ ਤੋਂ 29 ਕਿਲੋਮੀਟਰ ਦੂਰ ਹੈ। ਡੰਡੇ। ਪਿਰਾਮਿਡ ਦੀ ਯੋਜਨਾ ਖੂਬ ਸਾਵਧਾਨੀ ਨਾਲ ਬਣਾਈ ਜਾਂਦੀ। ਡੰਡੇ। ਇਸ ਦਾ ਆਕਾਰ ਹੇਠਾਂ ਤੋਂ ਆਇਤਾਕਾਰ ਜਾਂ ਵਰਗਾਕਾਰ ਹੁੰਦਾ ਅਤੇ ਉਚਾਈ ਇੱਕ ਨਿਸ਼ਚਿਤ ਸਿਧਾਂਤ ਅਨੁਸਾਰ ਰੱਖੀ ਜਾਂਦੀ। ਡੰਡੇ। ਰਾਣੀ ਦਾ ਪਿਰਾਮਿਡ ਉੱਚਾ ਬਣਾਇਆ ਜਾਂਦਾ ਅਤੇ ਨਿੱਤ ਵਰਤੋਂ ਦਾ ਸਮਾਨ, ਸ਼ਿੰਗਾਰ ਦਾ ਸਮਾਨ ਅਤੇ ਖਾਣਾ ਵੀ ਰੱਖਿਆ ਜਾਂਦਾ। ਡੰਡੇ। ਰਾਜੇ ਲਈ ਬਣਾਈਆਂ ਇਮਾਰਤਾਂ ਦੀਆਂ ਦੀਵਾਰਾਂ ਉੱਪਰ ਜਿੱਤੇ ਗਏ ਯੁੱਧਾਂ ਦੇ ਚਿੱਤਰ ਵੀ ਅੰਕਿਤ ਕੀਤੇ ਜਾਂਦੇ। ਡੰਡੇ। ਉਹਨਾਂ ਵਿੱਚ ਗਹਿਣੇ, ਕੱਪੜੇ, ਫਰਨੀਚਰ ਅਤੇ ਹੋਰ ਸਾਜ਼ੋ ਸਾਮਾਨ ਵੀ ਰੱਖਿਆ ਜਾਂਦਾ। ਡੰਡੇ। ਪਿਰਾਮਿਡ ਬਣਾਉਣ ਲਈ ਲੱਖਾਂ ਦੀ ਗਿਣਤੀ ਵਿੱਚ ਮਜ਼ਦੂਰ ਲਗਾਏ ਜਾਂਦੇ ਅਤੇ ਇਹਨਾਂ 'ਤੇ ਅਤਿਅੰਤ ਵਕਤ ਅਤੇ ਧਨ ਖਰਚਿਆ ਜਾਂਦਾ। ਡੰਡੇ। ਪਿਰਾਮਿਡ ਇਸ ਤਰੀਕੇ ਨਾਲ ਬਣਾਇਆ ਜਾਂਦਾ ਕਿ ਗਰਮੀਆਂ ਵਿੱਚ ਵੀ ਅੰਦਰੋਂ ਠੰਡਾ ਰਹੇ ਅਤੇ ਲਾਸ਼ ਖਰਾਬ ਨਾ ਹੋਵੇ। ਡੰਡੇ। ਇਸ ਵਿੱਚ ਪ੍ਰਵੇਸ਼ ਲਈ ਇੱਕੋ ਹੀ ਦਰਵਾਜ਼ਾ ਰੱਖਿਆ ਜਾਂਦਾ। ਡੰਡੇ। ਪਿਰਾਮਿਡ ਦੇ ਸਿਰੇ 'ਤੇ ਸੋਨਾ ਲਾਉਣ ਦਾ ਵੀ ਰਿਵਾਜ ਸੀ। ਡੰਡੇ।